ਓ ਹੋ ਹੋ, ਆ ਗਏ ਜੀ ਅਸੀਂ ਲੈ ਕੇ ਇੱਕ ਹੋਰ ਦੇਸੀ ਰੈਸਿਪੀ, ਜਿਹੜੀ ਮੂੰਹ 'ਚ ਪਾਣੀ ਨਹੀਂ ਤੇ ਆਤਮਾ ਤੱਕ ਮਿੱਠੀ ਹੋ ਜਾਵੇ। ਜੀ ਹਾਂ, ਮੂੰਗੀ ਦੀ ਪੰਜੀਰੀ। ਪਹਿਲਾਂ ਲਵੋ ਜੀ ਮੂੰਗੀ ਦੀ ਦਾਲ। ਨਾ ਨਾ ਨਾ, ਖਾਣੀ ਨਹੀਂ ਹੁਣੇ, ਪਹਿਲਾਂ ਭੁੰਨਣੀ ਪਵੇਗੀ। ਇੰਨੀ ਸੋਹਣੀ ਖੁਸ਼ਬੂ ਆਉਂਦੀ ਏ ਕਿ ਲੱਗਦਾ ਹੈ ਘਰ ਦੇ ਸਾਰੇ ਕੁੱਤੇ ਬਿੱਲੇ ਵੀ ਰਸੋਈ 'ਚ ਆ ਜਾਣਗੇ। ਹੋਰ ਵੀਰਿਓ, ਅੱਜ ਅਸੀਂ ਮੂੰਗੀ ਦੀ ਦਾਲ ਭੁੰਨ ਰਹੇ ਹਾਂ, ਪਰ ਦਾਲ ਭੁੰਨੀ ਆ ਜਾਂ ਕਿਸੇ ਨੌਟੀ ਬੱਚੇ ਨੂੰ ਸਮਝਾਉਣਾ, ਘੜੀ-ਘੜੀ ਚਮਚੀ ਹਿਲਾਉਣਾ, ਨਹੀਂ ਤਾਂ ਜਲ ਕੇ ਕਾਲੀ ਹੋਜੂ। ਇਹ ਦਾਲ ਤਾਂ ਭੁੰਨੀ ਨਹੀਂ, ਸਾਨੂੰ ਭੁੰਨ-ਭੁੰਨ ਕੇ ਅੰਦਰੋਂ ਥਕਾ ਰਹੀ ਆ। ਪਸੀਨਾ ਵੀ ਆ ਰਿਹਾ ਹੈ ਤੇ ਮੂੰਹ ਵੀ ਸੁੱਕ ਗਿਆ, ਪਰ ਦਾਲ ਆ ਕੀ ਸਲੋ ਮੋਸ਼ਨ 'ਚ ਰੰਗ ਬਦਲ ਰਹੀ ਆ। ਹੌਲੀ-ਹੌਲੀ ਸੋਨੇ ਵਰਗਾ ਰੰਗ ਆ ਰਿਹਾ ਏ, ਲੱਗਦਾ ਦਾਲ ਨੇ ਵੀ ਮੇਕਅਪ ਕਰ ਲਿਆ ਏ। ਪਰ ਚਮਚੀ ਨਾ ਰੁਕਣੀ, ਇਹ ਚਮਚੀ ਆ ਨਹੀਂ, ਇਹ ਤਾਂ ਹਮਾਰੀ ਜ਼ਿੰਦਗੀ ਕਾ ਸਟੀਅਰਿੰਗ ਹੈ। ਜਿੱਥੇ ਗਲਤੀ ਹੋਈ, ਉੱਥੇ ਦਾਲ ਜਲਦੀ। ਮੂੰਗੀ ਦੀ ਦਾਲ ਭੁੰਨਣ ਦੀ ਇਹ ਰੀਤ ਆ, ਚਮਚੀ ਫੇਰੋ ਤੇ ਦਿਲ ਵਿੱਚ ਹੋਵੇ ਪ੍ਰੀਤ ਆ, ਨਹੀਂ ਤਾਂ ਕੜਾਹਾ ਵੀ ਕਹਿ ਦਿੰਦਾ, ਲੈ ਭੈਣੇ, ਖਾ ਆਪਣੀ ਭੁੰਨੀ ਜਾਈ। ਜਦ ਦਾਲ ਭੁੰਨ ਜਾਵੇ ਤਾਂ ਦੱਸ ਦਈਏ, ਹੁਣ ਨਹੀਂ ਦਾਲ, ਇਹ ਤਾਂ ਸਾਡੀ ਕਲਾ ਬਣ ਗਈ ਹੈ। ਦਾਲ ਭੁੰਨ ਰਹੀ ਹਾਂ ਤੇ ਦਾਲ ਵੀ ਆਖ ਰਹੀ ਹੈ, ਜਿੰਨਾ ਮੈਨੂੰ ਚਮਚੇ ਨਾਲ ਮਾਰੂ, ਇੱਕ ਦਿਨ ਤੈਨੂੰ ਵੀ ਭੁੰਨਣਾ ਪਵੇਗਾ। ਚਮਚੀ ਵੀ ਸੋਚ ਰਹੀ ਹੈ, ਮੈਂ ਤਾਂ ਨੌਕਰੀ ਲੱਗਣਾ ਸੀ ਚਾਹ ਪਾਣੀ ਦੀ, ਇੱਥੇ ਤਾਂ ਦਿਨ ਭਰ ਭੁੰਨਦੇ ਭੁੰਨਦੇ ਕੁੱਟ ਪੈ ਗਈ। ਇਹ ਦਾਲ ਤਾਂ ਐਵੇਂ ਨਖਰੇ ਵਾਲੀ ਹੈ, ਕਹਿੰਦੀ ਮੈਨੂੰ ਸਲੇਟ ਵਰਗਾ ਸਿੱਖਣਾ ਨਾ, ਸੋਹਣਾ ਬਣਾਉਣਾ ਹੋਵੇ ਤਾਂ ਪਿਆਰ ਨਾਲ ਭੁੰਨ। ਸਾਡੀ ਹਾਲਤ ਤਾਂ ਚਮਚੇ ਵਰਗੀ ਹੋ ਗਈ ਏ, ਰੁਕਿਆ ਤਾਂ ਜਲਦੀ ਏ ਤੇ ਚੱਲਿਆਂ ਤਾਂ ਹੱਥ ਥੱਕਦੇ ਨੇ। ਚਮਚੀ ਵੀ ਕਹਿ ਰਹੀ, ਮੈਂ ਤਾਂ ਚਾਹ ਭੁੰਨਣ ਆਈ ਸੀ, ਇਹ ਤਾਂ ਮੈਨੂੰ ਜ਼ਿੰਦਗੀ ਦੇ ਲੈਕਚਰ ਲੱਗ ਪਏ। ਪਰ ਦਾਲ ਵੀ ਸੁਣ ਲੈ, ਸਾਡਾ ਨਾਮ ਵੀ ਘਰ ਵਿੱਚ ਭੁੰਨਣ ਵਾਲੀ ਮਸ਼ੀਨ ਪੈ ਗਿਆ ਹੈ, ਕਿਉਂਕਿ ਮੂੰਗੀ ਨੂੰ ਸੋਨੇ ਵਰਗਾ ਬਣਾਉਣ ਲਈ ਸਾਡੀ ਜਾਨ ਕੱਢੀ ਜਾ ਰਹੀ ਆ। ਹਾਏ ਹਾਏ, ਹੁਣ ਜਦ ਦਾਲ ਚਿੱਟੀ ਤੋਂ ਸੁਨਹਿਰੀ ਹੋ ਗਈ ਤੇ ਘਰ ਵਿੱਚ ਖੁਸ਼ਬੂ ਐਵੇਂ ਗਈ, ਦਾਦੀ ਵੀ ਆ ਗਈ, ਕਹਿੰਦੀ, ਹਾਏ ਹਾਏ ਕੁੜੀਏ, ਇਹ ਤਾਂ ਨੱਕ 'ਚ ਘੁੰਗਟ ਪਾਏ ਜਾ ਰਹੀ ਏ। ਇਹ ਮੂੰਗੀ ਦੀ ਦਾਲ ਨਹੀਂ, ਇਹ ਤਾਂ ਕੁੜੀ ਵਾਲੀ ਬਰਾਤ ਹੋ ਗਈ। ਸੋਹਣਾ ਰੰਗ ਚਾਹੀਦਾ ਤੇ ਤਪੇ ਵੀ ਪਸੰਦ ਨੇ। ਲੋਕ ਕਹਿੰਦੇ ਨੇ ਸਬਰ ਦਾ ਫਲ ਮਿੱਠਾ ਹੁੰਦਾ, ਪਰ ਸਾਡੀ ਮੂੰਗੀ ਦੀ ਦਾਲ ਤਾਂ ਆਖ ਰਹੀ, ਸਬਰ ਨਾਲ ਭੁੰਨ, ਨਹੀਂ ਤਾਂ ਕਰਮ ਕਾਲੇ ਹੋ ਜਾਣਗੇ। ਕੜਾਹਾ ਕਹਿ ਰਿਹਾ, ਤੇਰੇ ਹੱਥ ਰੁਕੇ ਤਾਂ ਦਾਲ ਨਹੀਂ, ਤੈਨੂੰ ਵੀ ਭੁੰਨ ਦਊਂ। ਚਲੋ ਜੀ, ਦਾਲ ਹੋ ਗਈ ਸੁਨਹਿਰੀ, ਚਮਚੀ ਵੀ ਹੋ ਗਈ ਗਰਮ ਤੇ ਅਸੀਂ ਹੋ ਗਏ ਰਿਲੈਕਸ, ਕਿਉਂਕਿ ਇਹ ਤਾਂ ਸਿਰਫ ਪਹਿਲਾ ਰਾਊਂਡ ਸੀ, ਹੁਣ ਤਾਂ ਪੰਜੀਰੀ ਦੀ ਕਹਾਣੀ ਹੋਰ ਵੀ ਲੰਬੀ ਏ।
ਹੁਣ ਇਸ ਨੂੰ ਪੀਸ ਦਿਓ, ਪਰ ਯਾਦ ਰੱਖਿਓ, ਮਿਕਸੀ ਨੂੰ ਵੀ ਪਤਾ ਲੱਗ ਜੇ ਕਿ ਅਸੀਂ ਪੰਜਾਬੀ ਆਂ ਤਾਂ। ਹੁਣ ਆ ਰਹੀ ਆ ਸਾਡੀ ਪੰਜੀਰੀ ਦੀ ਰਾਇਲ ਐਂਟਰੀ। ਜੇ ਮੂੰਗੀ ਸੀ ਰਾਣੀ, ਤਾਂ ਇਹ ਸਾਰੇ ਨੇ ਉਸ ਦੇ ਕੋਰਟ ਦੇ ਮੰਤਰੀ। ਮਗਜ਼, ਜਿਹੜਾ ਦਿਮਾਗ ਵੀ ਚਮਕਾ ਦੇਵੇ। ਕਾਜੂ, ਉਹ ਤਾਂ ਇੰਨਾ ਰਿਚ ਲੱਗਦਾ ਜਿਵੇਂ ਪੰਜੀਰੀ ਨੇ ਵੀ ਆਈਫੋਨ ਲਿਆ ਹੋਵੇ। ਖਸਖਸ, ਇਹ ਤਾਂ ਬਹੁਤ ਹੀ ਖਾਸ ਹੈ, ਜਿਵੇਂ ਕਿਸੇ ਰਿਸ਼ਤੇਦਾਰ ਦੀ ਲਾਡਲੀ ਕੁੜੀ। ਤੇ ਨਾਰੀਅਲ ਦਾ ਬੂਰਾ, ਉਹ ਤਾਂ ਜਿਵੇਂ ਹਿਮਾਲਿਆ ਤੋਂ ਆਇਆ ਹੋਵੇ ਮਹਿਮਾਨ, ਥੋੜ੍ਹਾ-ਥੋੜ੍ਹਾ ਤੇ ਵਧੀਆ-ਵਧੀਆ। ਸਭ ਤੋਂ ਪਹਿਲਾਂ ਆ ਗਿਆ ਬਦਾਮ। ਇਹ ਤਾਂ ਸਾਡਾ ਸਿੱਧਾ-ਸਾਦਾ ਸਿਆਣਾ। ਕਹਿੰਦਾ, ਮੈਨੂੰ ਹਰ ਮਾਂ ਸਵੇਰੇ ਪਾਣੀ 'ਚ ਭਿਉਂ ਕੇ ਖਾਂਦੀ ਸੀ, ਪਰ ਅੱਜ ਮੇਰੀ ਕਦਰ ਹੋਈ, ਘਿਓ 'ਚ ਭੁੰਨ ਰਿਹਾ ਹਾਂ। ਜਦ ਭੁੰਨਦੇ ਆ ਤਾਂ ਘਰ 'ਚ ਇੰਨੀ ਖੁਸ਼ਬੂ ਆਉਂਦੀ ਏ ਕਿ ਨੇੜੇ ਵਾਲੀ ਭੈਣ ਕਹਿੰਦੀ, "ਓਏ, ਸਾਡੀ ਰਸੋਈ 'ਚ ਪਾਰਟੀ ਹੋ ਰਹੀ ਆ।" ਅਸੀਂ ਵੀ ਚਮਚੀ ਚਲਾਈ ਜਾ ਰਹੇ। ਚਮਚੀ ਕਹਿ ਰਹੀ, "ਦਿਨ ਭਰ ਦਾਲ, ਹੁਣ ਬਦਾਮ, ਮੈਂ ਤਾਂ ਰੋਟੀ ਭੁੰਨਣ ਆਈ ਸੀ, ਇੱਥੇ ਤਾਂ ਤੇਲ 'ਚ ਲੱਤਾਂ ਫਿਸਲ ਰਹੀਆਂ ਨੇ।" ਹੁਣ ਆ ਗਿਆ ਕਾਜੂ, ਰਸੋਈ ਦਾ ਗੱਭਰੂ ਯੋਧਾ। ਕਹਿੰਦਾ, ਮੈਂ ਤਾਂ ਅੱਖੀਆਂ 'ਚ ਪਿਆਰ ਲਿਆਉਂਦਾ ਤੇ ਪੰਜੀਰੀ ਨੂੰ ਤੜਕਾ ਪਾਉਂਦਾ। ਭੁੰਨਦੇ-ਭੁੰਨਦੇ ਚਮਚੇ ਨਾਲ ਨੱਚ ਰਿਹਾ ਹਾਂ, ਜਿਵੇਂ ਕਹਿ ਰਿਹਾ ਹੋਵੇ, ਮੇਰਾ ਰੰਗ ਗੋਲਡਨ ਨਾ ਬਣਿਆ ਤਾਂ ਮੈਂ ਰੋਟੀਆਂ 'ਚ ਨਹੀਂ ਪਵਾਂਗਾ। ਲੱਗਦਾ ਸੀ ਉਹ ਟਾਈਮ ਕਾਜੂ ਨਹੀਂ, ਰਸੋਈ 'ਚ ਵਿਆਹ ਵਾਲਾ ਡਾਂਸ ਚੱਲ ਰਿਹਾ ਹੋਵੇ। ਕਾਜੂ ਕਹਿ ਰਿਹਾ, ਮੈਨੂੰ ਨਰਮ ਤੇਲ ਵਿੱਚ ਹੌਲੀ-ਹੌਲੀ ਤਪਾਇਓ, ਮੈਂ ਕੋਈ ਸਧਾਰਨ ਮੂੰਗਫਲੀ ਨਹੀਂ ਹਾਂ। ਕਾਜੂ ਭੁੰਨਣਾ ਤਾਂ ਨਹੀਂ, ਇਹ ਤਾਂ ਸ਼ਾਹੀ ਇਲਾਜ ਵਰਗਾ ਲੱਗ ਰਿਹਾ। ਸੱਜਣਾਂ ਨੂੰ ਇੰਨਾ ਪਿਆਰ ਨਹੀਂ ਮਿਲਦਾ ਜਿੰਨਾ ਅਸੀਂ ਕਾਜੂ ਨੂੰ ਦਿੰਦੇ ਹਾਂ। ਚਮਚੀ ਵੀ ਕਹਿ ਰਹੀ, ਹੁਣ ਤੱਕ ਦਾਲ, ਬਦਾਮ, ਹੁਣ ਕਾਜੂ, ਮੈਨੂੰ ਵੀ HR ਛੁੱਟੀ ਦਿਓ। ਜਦ ਕਾਜੂ ਸੁਨਹਿਰੇ ਹੋਣ ਲੱਗੇ, ਘਰ 'ਚ ਸੁਗੰਧੀ ਐਵੇਂ ਫੈਲ ਗਈ, ਮੁਹੱਲੇ ਦੀ ਮੀਨਾ ਕਹਿ ਰਹੀ ਕਿ ਲੱਗ ਰਿਹਾ ਪੰਜੀਰੀ ਦੀ ਰੈਸਿਪੀ ਨਾਲ ਰਿਸ਼ਤਾ ਰਿਹਾ ਹੋਵੇ। ਕਾਜੂ ਕਹਿ ਰਿਹਾ, ਮੈਨੂੰ ਉਹ ਰੰਗ ਤੱਕ ਭੁੰਨਣਾ ਜਦ ਮੈਂ ਦੁਲਹਾ ਲੱਗਾਂ। ਲਓ ਜੀ, ਕਾਜੂ ਵੀ ਰੈਡੀ ਹੋ ਗਏ। ਹੁਣ ਇਹਨਾਂ ਨੂੰ ਪੰਜੀਰੀ 'ਚ ਨਹੀਂ ਪਾਉਣਾ, ਚੌਂਕੀ 'ਤੇ ਵਿਆਹ ਕਰਵਾਉਣਾ ਏ। ਲਓ ਜੀ, ਆ ਗਈ ਰਸੋਈ ਦੀ ਮਿੱਠੀ ਨਾਟਕੀ ਕਿਸ਼ਮਿਸ਼। ਜਿਵੇਂ ਹੀ ਘਿਓ 'ਚ ਪਈ, ਲੱਗਾ ਜਿਵੇਂ ਕਹਿ ਰਹੀ ਹੋਵੇ, ਚਮਚਾ ਨਾ ਹਿਲਾਈਂ ਮੈਨੂੰ ਜ਼ਿਆਦਾ, ਮੇਰੀ ਸਕਿਨ ਸਾਂਵਲੀ ਆ। ਭੁੰਨੀ ਕਿਸ਼ਮਿਸ਼ ਅਚਾਨਕ ਅਜਿਹੀ ਫੁੱਲ ਜਾਂਦੀ ਜਿਵੇਂ ਨੈੱਟਫਲਿਕਸ ਦੀ ਆਰਟਿਸਟ ਪਿਛਲੇ ਸੀਜ਼ਨ 'ਚ ਸਾਈਡ ਰੋਲ ਸੀ ਤੇ ਹੁਣ ਲੀਡਰ ਰੋਲ ਮਿਲ ਗਿਆ ਹੋਵੇ। ਕਿਸ਼ਮਿਸ਼ ਰਾਣੀ ਕਹਿੰਦੀ, ਮੈਂ ਨਾ ਬਦਾਮ ਹਾਂ ਨਾ ਕਾਜੂ, ਮੈਂ ਤਾਂ ਦਿਲ ਵਾਲੀ ਆਂ, ਦਿਲ 'ਚ ਲਾਉਣ ਵਾਲੀ ਆਂ। ਪਰ ਤੁਸੀਂ ਤਾਂ ਕੜਾਹੇ ਵਿੱਚ ਪਾ ਦਿੱਤਾ।
ਹੁਣ ਇਹ ਕਹਿ ਰਹੀ, "ਕਿੰਨਾ ਤੜਪਾਓਗੇ ਸੱਜਣਾ, ਮੈਂ ਤਾਂ ਪਹਿਲਾਂ ਹੀ ਸੁੱਕ ਗਈ ਆਂ।" ਭੁੰਨਦੇ ਹੋਏ ਆਵਾਜ਼ ਆ ਰਹੀ, "ਚਮਚੀ ਹੌਲੀ ਚਲਾਈਂ, ਕਿਸ਼ਮਿਸ਼ ਆ, ਕੁੜੀ ਨਹੀਂ।" ਤੇ ਜਦੋਂ ਕਿਸ਼ਮਿਸ਼ ਫੁੱਟਣ ਲੱਗੀ, ਕੈਮਰਾ ਜ਼ੂਮ ਕਰਕੇ ਤੁਸੀਂ ਆਖੋ, "ਉਹ ਵੇਖੋ, ਰੋਈ ਸੀ, ਹੁਣ ਹੱਸ ਰਹੀ ਏ, ਇਹ ਤਾਂ ਸਾਡੀ ਪੰਜਾਬੀ ਕਿਸ਼ਮਿਸ਼ ਹੈ।" ਚਮਚੀ ਵੀ ਕਹਿ ਰਹੀ, "ਮੈਂ ਕਦੇ ਕਿਸੇ ਨੂੰ ਇੰਨਾ ਨਰਮ-ਨਰਮ ਨਹੀਂ ਘੁਮਾਇਆ।" ਤੇ ਲਓ ਜੀ, ਹੁਣ ਕਿਸ਼ਮਿਸ਼ ਵੀ ਭੁੰਨੀ ਗਈ, ਫੁੱਟ ਗਈ, ਸੁੰਦਰ ਹੋ ਗਈ। ਹੁਣ ਤਿਆਰ ਹੈ ਪੰਜੀਰੀ ਵਿੱਚ ਨਿਖਰਨ ਲਈ, ਬਸ ਇੱਕ ਰੋਮਾਂਟਿਕ ਗਾਣਾ ਲਾਉਣਾ ਬਾਕੀ ਏ। ਤੇ ਲਓ ਜੀ, ਜਿਨ੍ਹਾਂ ਨੂੰ ਪਿਆਰ ਨਾਲ ਭੁੰਨਿਆ, ਗਰਮ ਸਿਹਾਇਆ, ਘੁਮਾਇਆ, ਹੁਣ ਉਹ ਸਾਰੇ ਡਰਾਈ ਫਰੂਟਸ ਨੂੰ ਮਿਕਸੀ ਦੇ ਕਾਲੇ ਮੂੰਹ ਵਿੱਚ ਜਾਣਾ ਪਿਆ। ਤੇ ਹੁਣ ਆਇਆ ਮਗਜ਼, ਰਸੋਈ ਦਾ ਸੂਫ਼ੀ। ਹੌਲੀ-ਹੌਲੀ ਘਿਓ 'ਚ ਰਸ ਜਾਂਦਾ ਤੇ ਆਵਾਜ਼ ਵੀ ਨਹੀਂ ਕਰਦਾ। ਕਹਿੰਦਾ, "ਮੈਂ ਥੋੜ੍ਹਾ ਆਂ, ਪਰ ਜਿੱਥੇ ਪੈ ਜਾਵਾਂ, ਉੱਥੇ ਜਾਦੂ ਕਰ ਦੇਵਾਂ। ਪੰਜੀਰੀ ਵੀ ਮੇਰੇ ਬਿਨਾਂ ਅਧੂਰੀ ਏ, ਮੈਂ ਨਾ ਪਿਆਂ ਤਾਂ ਉਹਦੀ ਆਤਮਾ ਨਹੀਂ ਆਉਂਦੀ।" ਅਸੀਂ ਕਿਹਾ, "ਵਾਹ, ਤੂੰ ਤਾਂ ਰਸੋਈ ਦਾ ਰੂਹਾਨੀ ਰੌਕਸਟਾਰ ਨਿਕਲਿਆ।" ਲੋਕ ਕਹਿੰਦੇ ਸੀ, ਇਹ ਮਗਜ਼ ਤਾਂ ਬਹੁਤ ਨਾਜ਼ੁਕ ਹੁੰਦੇ ਨੇ, ਇਹ ਤਾਂ ਸਿਰਫ਼ ਮਿੱਠੀਆਂ ਚੀਜ਼ਾਂ ਦੀ ਸ਼ਾਨ ਵਧਾਉਂਦੇ ਨੇ। ਪਰ ਅੱਜ ਅਸੀਂ ਇਹਨੂੰ ਭੁੰਨ ਰਹੇ ਹਾਂ। ਮਗਜ਼ ਆਖ ਰਿਹਾ, "ਮੈਂ ਤਾਂ ਆਇਆ ਸੀ ਠੰਡੇ ਮਿਠਾਈਆਂ ਵਿੱਚ ਮਿਲਣ, ਇਹ ਤਾਂ ਮੈਨੂੰ ਤਵੇ 'ਤੇ ਰੱਖ ਕੇ ਸਾੜ ਰਹੇ ਨੇ।" ਪਾਸੇ ਖੜ੍ਹਾ ਕਾਜੂ ਹੱਸ ਰਿਹਾ ਸੀ, ਕਹਿੰਦਾ, "ਹੁਣ ਤੂੰ ਹੀ ਵੇਖ ਕਿਵੇਂ ਘੁੰਮਦਾ ਏ ਕੜਛੀ ਨਾਲ, ਤੇ ਫਿਰ ਕਹਿੰਦੇ ਨੇ ਸਮਝਦਾਰੀ ਵਾਲਾ ਡਰਾਈ ਫਰੂਟ ਆ।" ਤੇ ਸਾਡੀ ਕੜਛੀ ਕਹਿੰਦੀ, "ਚੁੱਪ ਕਰ, ਤੂੰ ਤਾਂ ਪੰਜੀਰੀ ਦੀ ਜਾਨ ਬਣਨਾ ਏਂ, ਰੌਣੀ ਨਾ ਕਰ, ਝੱਲਣਾ ਪਵੇਗਾ, ਇਹ ਤਾਂ ਇਮਤਿਹਾਨ ਏ।" ਲਓ ਜੀ, ਮਗਜ਼ ਨੇ ਵੀ ਭੁੰਨ ਕੇ ਦਿਖਾ ਦਿੱਤਾ। ਤੇ ਹੁਣ ਆ ਗਿਆ ਸਾਡਾ ਸਭ ਤੋਂ ਨੋਨਾ ਪਰ ਸਭ ਤੋਂ ਸ਼ੌਂਕੀ ਤੇ ਤੇਜ਼ ਖਿਡਾਰੀ, ਖਸਖਸ। ਇਹ ਹੋਰ ਡਰਾਈ ਫਰੂਟਸ ਵਰਗਾ ਨਹੀਂ, ਇਹ ਆਉਂਦਾ ਚੁੱਪਚਾਪ, ਚੋਟ ਲਗਾਉਂਦਾ ਸਿੱਧਾ ਸੁਆਦ 'ਤੇ। ਇੰਨਾ ਛੋਟਾ ਜਿਹਾ ਆ, ਭੁੰਨਦੇ-ਭੁੰਨਦੇ ਕਈ ਵਾਰੀ ਕੜਾਹੀ 'ਚੋਂ ਗਾਇਬ ਹੋ ਜਾਂਦਾ, ਜਿਵੇਂ ਕਿ ਤੀਜੀ ਪੀੜ੍ਹੀ 'ਚ ਸਾਇੰਸ ਵਾਲਾ ਹੋਮਵਰਕ ਗਾਇਬ ਹੋ ਜਾਂਦਾ ਸੀ। ਤੇ ਜਦ ਇਹਨੂੰ ਤਾਪ ਲੱਗਦੀ ਏ, ਫਿਰ ਇਹ ਚੁੱਪ ਕਰਕੇ ਨਹੀਂ ਸਹਿੰਦਾ, ਸਿੱਧਾ ਚੀਕ ਮਾਰਦਾ ਏ, ਛਨ-ਛਨ। ਕੜਛੀ ਕਹਿੰਦੀ, "ਓਏ ਖਸਖਸ, ਸ਼ਾਂਤ ਹੋ ਜਾ, ਸੁਆਦ ਬਣਾਉਣ ਆਇਆ ਏਂ, ਦਹਿਸ਼ਤ ਨਹੀਂ।" ਬਾਕੀ ਡਰਾਈ ਫਰੂਟਸ ਕੋਨੇ 'ਚ ਬੈਠੇ ਆਖ ਰਹੇ ਨੇ, "ਭੁੰਨੋ ਇਸ ਨੂੰ ਚੰਗੀ ਤਰ੍ਹਾਂ, ਇਹ ਪੰਜੀਰੀ ਵਿੱਚ ਫਲੇਵਰ ਦੀ ਜ਼ਿੰਮੇਵਾਰੀ ਲੈ ਕੇ ਆਇਆ ਏ।" ਹੌਲੀ-ਹੌਲੀ ਤਾਪ ਦੇ ਰਹੇ ਹਾਂ, ਬਿਲਕੁਲ ਐਸਾ ਜਿਵੇਂ ਕਿਸੇ ਗੁੱਸੇ ਵਾਲੇ ਨੂੰ ਪਿਆਰ ਨਾਲ ਮਨਾਇਆ ਜਾਵੇ। ਜੇ ਜ਼ਰਾ ਵੀ ਗ਼ਫ਼ਲਤ ਕੀਤੀ, ਇਹ ਛੋਟਾ ਜਿਹਾ ਦਾਣਾ ਬਣ ਜਾਂਦਾ ਚਿੜਚਿੜਾ ਰਾਕੇਟ, ਦੀਦੀ ਦੇ ਕੁੱਕਰ ਵਰਗਾ, ਜੋ ਇੱਕਦਮ ਸੀਟੀ ਮਾਰ ਦਿੰਦੀ।
ਤੈਨੂੰ ਭੁੰਨਣਾ ਆਸਾਨ ਨਹੀਂ, ਪਰ ਸਵਾਦ ਤੇ ਅਸਰ ਵਾਹ-ਵਾਹ। ਤੂੰ ਤਾਂ ਸਾਡੀ ਪੰਜੀਰੀ ਦਾ ਫਾਈਨਲ ਬੰਬ ਐਂ। ਤੇ ਲਓ ਜੀ, ਖਸਖਸ ਵੀ ਭੁੰਨ ਕੇ ਹੋ ਗਿਆ ਹੀਰੋ। ਹੁਣ ਤਿਆਰ ਐ ਪੰਜੀਰੀ ਨੂੰ ਰਾਇਲ ਟੱਚ ਦੇਣ ਲਈ। ਲੈ ਭੈਣੇ, ਘਿਓ ਪਾ ਦਿੱਤਾ ਗਿਆ ਏ, ਹੁਣ ਲੱਗੀ ਏ ਨਾਰੀਅਲ ਦੀ ਅਫ਼ੀਸ਼ੀਅਲ ਭੁਨਾਈ ਰੇਲ। ਨਾਰੀਅਲ ਦੇ ਬੂਰੇ ਪੈਂਦੇ ਨੇ ਤਵੇ 'ਤੇ ਇਸ ਤਰ੍ਹਾਂ ਜਿਵੇਂ ਕਿਸੇ ਸ਼ਾਦੀ ਵਾਲੇ ਡੀਜੇ 'ਚ ਮੁੰਡਾ ਆਪਣਾ ਤੰਦਰੁਸਤ ਡਾਂਸ ਲੈਂਦੇ ਨੇ। ਇਸ ਦੇ ਤਲੀਆਂ 'ਚ ਘਿਓ ਹੌਲੀ-ਹੌਲੀ ਘੁਸ ਰਿਹਾ ਏ, ਜਿਵੇਂ ਸਸੁਰਾਲੀ ਗੱਲਾਂ ਨਵੇਂ ਜਵਾਈ ਦੇ ਦਿਲ 'ਚ। ਜਿੰਨਾ ਵਧੀਆ ਭੁੰਨੋਗੇ ਨਾਰੀਅਲ ਨੂੰ, ਓਨੀ ਹੀ ਵਧੀਆ ਸੁਗੰਧ ਆਏਗੀ। ਸੁੰਘ ਕੇ ਲੱਗੇਗਾ ਜਿਵੇਂ ਸਾਊਥ ਵਾਲੀ ਫਿਲਮ ਦੇ ਸਟੰਟ 'ਤੇ ਆ ਗਏ। ਤੇ ਜੇ ਓਵਰਕੁੱਕ ਹੋ ਗਏ ਨਾਰੀਅਲ ਤਾਂ ਪੰਜੀਰੀ ਨਹੀਂ, ਕੁਰਕੁਰੇ ਚਿਪਸ ਬਣ ਜਾਊਗੇ। ਘਿਓ ਵੀ ਕਹਿ ਰਿਹਾ ਏ, ਮੈਨੂੰ ਨਾ ਗਰਮ ਕਰੀਂ ਜ਼ਿਆਦਾ, ਮੇਰੀ ਹੱਦ ਸੀਮਤ ਐ। ਨਾਰੀਅਲ, ਉਹ ਤਾਂ ਸਾਡਾ snow white style flavour king ਐ। ਜਿਵੇਂ ਨਾਰੀਅਲ ਦਾ ਇਹ ਭੁੰਨਿਆ ਸੁੰਘਿਆ ਫਲੇਵਰ ਚੁੱਪੀ ਲਾ ਦਿੰਦਾ ਮੂੰਹ 'ਤੇ, ਓਸੇ ਤਰ੍ਹਾਂ ਕੁਝ ਲੋਕ ਵੀ ਹੁੰਦੇ ਸੋਹਣੇ, ਪਰ ਜਲੇ ਹੋਏ। ਨਾਰੀਅਲ ਵੀ ਸੋਚ ਰਿਹਾ ਹੋਵੇਗਾ, "ਹੋ ਰੱਬਾ, ਮੈਨੂੰ ਤਾਂ ਮਿੱਠੀ ਪੰਜੀਰੀ 'ਚ ਪਾ ਕੇ ਪੂਜਣ ਲੱਗ ਪਏ ਨੇ। ਪਰ ਸਾਨੂੰ ਤਾਂ ਬਣਾਉਣੀ ਐ ਲਾਜਵਾਬ ਮੂੰਗੀ ਦੀ ਪੰਜੀਰੀ। ਇੱਥੇ ਨਾ ਕੋਈ ਚਾਟ ਮਸਾਲਾ, ਨਾ ਠੰਡਾ ਦਿਲ, ਸਿਰਫ਼ ਤਪਦੇ ਹੋਏ ਕੜਾਹੇ ਦੀ ਗਰਮੀ ਤੇ ਨਾਰੀਅਲ ਦੀ ਮਹਿਕ।" ਏਸੇ ਤਰ੍ਹਾਂ ਹੋਰ ਵੀ ਚੀਜ਼ਾਂ ਭੁੰਨਣੀਆਂ ਪੈਣਗੀਆਂ, ਪਰ ਨਾਰੀਅਲ, ਤੂੰ ਚਿੰਤਾ ਨਾ ਕਰ, ਤੇਰਾ ਰੋਲ ਤਾਂ ਸਟਾਰਾਂ ਵਰਗਾ ਐ, ਆਖ਼ਿਰ ਪੰਜੀਰੀ ਦੀ ਸ਼ਾਨ ਤੂੰ ਹੀ ਬਣੇਂਗਾ। ਹੁਣ ਆ ਗਿਆ ਉਹ ਪਲ ਜਦੋਂ ਘਿਓ ਰਾਜ ਕਰੇਗਾ। ਮੂੰਗੀ ਦੀ ਦਾਲ ਕਹਿ ਰਹੀ ਹੋਵੇਗੀ, "ਹੋ ਮੇਰੇ ਰੱਬਾ, ਮੈਂ ਤਾਂ ਸੋਚਿਆ ਵੀ ਨਹੀਂ ਸੀ ਕਿ ਮੇਰੀ ਜ਼ਿੰਦਗੀ 'ਚ ਘਿਓ ਵਰਗਾ ਰਾਜਕੁਮਾਰ ਵੀ ਆਵੇਗਾ।" ਦੇਖੋ-ਦੇਖੋ, ਇਹ ਦੇਸੀ ਘਿਓ ਜਦੋਂ ਪੈਂਦਾ ਏ ਨਾ, ਤਾਂ ਮਹਿਕ ਇੰਨੀ ਆਉਂਦੀ ਏ ਕਿ ਪੜੋਸੀ ਵੀ ਵਾਈ-ਫਾਈ ਨਹੀਂ, ਘਿਓ ਵਾਈ-ਫਾਈ ਲੱਭਣ ਲੱਗ ਪੈਂਦੇ ਨੇ। ਹੁਣ ਦਾਲ ਤੇ ਘਿਓ ਮਿਲ ਰਹੇ ਨੇ, ਪਿਆਰ ਵਾਂਗ ਮਿਕਸ ਹੋ ਰਹੇ ਨੇ, ਬਿਨਾਂ ਕਿਸੇ ਬਰੋਕਨ ਰਿਸ਼ਤੇ ਦੇ। ਏਸੇ ਤਰ੍ਹਾਂ ਬਣੂਗੀ ਪੰਜੀਰੀ ਰਾਜਕੁਮਾਰੀ, ਮੂੰਗੀ ਦੀ ਸੌਂਧੀ-ਸੌਂਧੀ ਖੁਸ਼ਬੂ ਤੇ ਘਿਓ ਦੀ ਰੋਮਾਂਟਿਕ ਟੱਚ, ਬੱਸ ਰੀਲ ਬਣਦੀ ਏ। ਇਹ ਘਿਓ ਤਾਂ ਐਵੇਂ ਘਿਓ ਨਹੀਂ, ਇਹ ਤਾਂ ਦਾਲ ਦੀ ਤਕਦੀਰ ਬਦਲਣ ਆਇਆ ਏ। ਘਿਓ ਪੈ ਕੇ ਦਾਲ ਵੀ ਸੋਚ ਰਹੀ ਐ, "ਓ ਹਾਏ, ਇਹ ਤਾਂ ਸਪਾ ਜਿਹਾ ਲੱਗ ਰਿਹਾ ਏ।" ਘਿਓ ਪੈਣ ਨਾਲ ਹੀ ਦਾਲ ਨੇ ਲੈ ਲਈ ਲੰਬੀ ਸਾਹ, ਬੋਲੀ, "ਓ ਮੇਰੇ ਰੱਬਾ, ਇਹ ਤਾਂ ਪਿਆਰ ਦਾ ਮਸਾਜ ਲੱਗ ਰਿਹਾ ਹੈ।" ਘਿਓ ਐਵੇਂ ਨਹੀਂ ਪਾਇਆ ਜਾਂਦਾ, ਇਹ ਤਾਂ ਮਾਂ ਦੀ ਰਸੋਈ 'ਚ ਹੀ ਮਿਲਦਾ, ਨਹੀਂ ਤਾਂ ਦੁਨੀਆ ਤਾਂ ਡਾਈਟ ਵਾਲੀ ਹੋ ਗਈ ਆ। ਦੇਖ ਰਹੇ ਹੋ ਦੋਸਤੋ, ਜਿਵੇਂ ਜ਼ਮੀਨ 'ਤੇ ਮੀਂਹ ਪਿਆ ਤੇ ਮਿੱਟੀ ਵਿੱਚੋਂ ਖੁਸ਼ਬੂ ਆਉਂਦੀ ਏ, ਉਹ ਮਾਹੌਲ ਹੋ ਗਿਆ ਏ ਕੜਾਹੇ ਵਿੱਚ।
ਘਿਓ ਪਾਉਂਦੇ ਹੋਏ ਲੱਗ ਰਿਹਾ ਜਿਵੇਂ ਕਿਸੇ ਨੇ ਨਵੀਂ ਕਾਰ 'ਚ ਡੀਜ਼ਲ ਪਵਾਇਆ ਹੋਵੇ। ਮੂੰਗੀ ਦੀ ਦਾਲ ਸੋਚ ਰਹੀ ਹੋਵੇਗੀ, ਬਚਪਨ ਤੋਂ ਸੁਣਿਆ ਸੀ ਸਬਰ ਦਾ ਫਲ ਮਿੱਠਾ ਹੁੰਦਾ ਏ, ਪਰ ਘਿਓ ਤਾਂ ਉਸ ਤੋਂ ਵੀ ਮਿੱਠਾ ਨਿਕਲਿਆ। ਦਾਲ ਨੂੰ ਵੀ ਨਵੀਂ ਦੁਲਹਨ ਬਣਾਓ ਤੇ ਘਿਓ ਨੂੰ ਦਿਲ ਵਾਲਾ ਕਹੋ। ਹੌਲੀ-ਹੌਲੀ ਮਿਕਸ ਕਰਦੇ ਹੋਏ ਕਹੋ, ਬੰਦੇ ਵੀ ਐਵੇਂ ਮਿਕਸ ਹੋ ਜਾਣ ਜਿਵੇਂ ਦਾਲ ਤੇ ਘਿਓ, ਨਾ ਝਗੜਾ, ਨਾ ਰੌਲਾ। ਮੂੰਗੀ ਦੀ ਦਾਲ ਕਹਿ ਰਹੀ, ਸੱਚ ਦੱਸਾਂ, ਘਿਓ ਦੇ ਹੱਥ ਲੱਗ ਕੇ ਮੈਂ ਤਾਂ ਮੈਲਟ ਹੋ ਗਿਆ। ਘਿਓ ਪੈਣ ਨਾਲ ਲੱਗ ਰਿਹਾ ਜਿਵੇਂ ਕਿਸੇ ਦੇ ਪਿੰਡ ਦੀ ਰਸੋਈ 'ਚ ਬੀਬੀ ਨੇ ਕਿਹਾ ਹੋਵੇ, ਘਰ ਵਾਲਾ ਆ ਰਿਹਾ, ਚੰਗੀ ਪੰਜੀਰੀ ਬਣਾ ਲੈ। ਦਾਲ ਤੇ ਘਿਓ ਦੀ ਜੋੜੀ, ਨੈੱਟਫਲਿਕਸ 'ਤੇ ਵੀ ਨਾ ਮਿਲੇ ਐਸੀ ਸਟੋਰੀ। ਹੁਣ ਪੰਜੀਰੀ ਰੱਖੀ ਏ ਠੰਡੀ ਹੋਣ ਨੂੰ ਤੇ ਅਸੀਂ ਰੱਖੇ ਹਾਂ ਮੂੰਹ ਲਾਉਣ ਨੂੰ। ਹੁਣ ਐਵੇਂ ਨਾ ਕਹਿਣਾ ਕਿ ਘਿਓ ਜ਼ਿਆਦਾ ਸੀ, ਦਿਲ ਦੀ ਲਗਨ ਨਾਲ ਬਣਾਈ ਏ, ਕੈਲਰੀਜ਼ ਭੁੱਲ ਜਾ। ਹੁਣ ਆ ਗਿਆ ਏ ਪੰਜੀਰੀ ਵਿੱਚ ਮਹਿੰਗਾ ਪਰਿਵਾਰ। ਕਾਜੂ, ਬਦਾਮ, ਕਿਸ਼ਮਿਸ਼ ਜਿਨ੍ਹਾਂ ਦੀ ਥਾਂ ਤਾਂ ਹਰੇਕ ਸ਼ਾਦੀ 'ਚ VIP line 'ਚ ਹੁੰਦੀ ਏ। ਪੰਜੀਰੀ ਵੀ ਸੋਚ ਰਹੀ ਏ, ਹੋ ਮੇਰੇ ਰੱਬਾ, ਇਹ ਤਾਂ ਜਿਵੇਂ ਮੇਰੇ ਕੋਲ ਬਾਲੀਵੁੱਡ ਦੀ ਕਾਸਟ ਆ ਗਈ ਹੋਵੇ। ਕਾਜੂ ਆਇਆ, ਆਖਦਾ, ਮੈਂ ਸੀਨੀਅਰ ਹੂੰ, ਮੈਨੂੰ ਉੱਪਰ ਰੱਖੋ। ਬਦਾਮ ਕਹਿੰਦਾ, ਬੁਲਾਵਾ ਤਾਂ ਮੇਰੇ IQ ਕਰਕੇ ਆਇਆ। ਤੇ ਪਿਸਤਾ ਬੋਲ ਪਿਆ, ਚੁੱਪ ਕਰੋ, ਰੰਗ ਤਾਂ ਮੇਰਾ ਹੀ ਸਭ ਤੋਂ ਜ਼ਿਆਦਾ ਆਉਂਦਾ ਏ। ਇਹ ਡਰਾਈ ਫਰੂਟਸ ਐਵੇਂ ਨਹੀਂ ਆਏ, ਇਹ ਪੰਜੀਰੀ ਦੇ ਸ਼ੋਅ ਸਟਾਪਰ ਵਾਕ ਲਈ ਤਿਆਰ ਨੇ। ਹੁਣ ਹੋ ਗਿਆ ਪੰਜੀਰੀ ਵਿੱਚ ਗ੍ਰੈਂਡ ਫਿਨਾਲੇ। ਡਰਾਈ ਫਰੂਟਸ ਦੇ ਨਾਲ ਇਹ ਰੀਲ ਨਹੀਂ, ਫੀਲ ਆਉਣੀ ਚਾਹੀਦੀ ਏ। ਕਾਜੂ ਤੇ ਬਦਾਮ ਆਉਣ ਤਾਂ ਲੱਗ ਰਿਹਾ ਮੂੰਗੀ ਦੀ ਪੰਜੀਰੀ ਬਣ ਗਈ ਏ ਫਾਈਵ ਸਟਾਰ। ਕੋਈ ਕਹਿ ਰਿਹਾ ਮੈਨੂੰ ਤੋਲੋ ਤਾਂ ਸਹੀ ਤੇ ਕੋਈ ਕਹਿ ਰਿਹਾ ਮੈਨੂੰ ਹੌਲੀ-ਹੌਲੀ ਪਾਓ, ਮੈਨੂੰ ਝਟਕਾ ਨਾ ਲੱਗੇ। ਗੁੜ ਪੈਂਦੇ ਹੀ ਪੰਜੀਰੀ ਨੇ ਕਿਹਾ, ਓ ਹੋ ਹੋ, ਆ ਗਈ ਮੈਨੂੰ ਮਾਫ਼ੀ ਦੇਣ ਵਾਲੀ ਮਿੱਠੀ ਜ਼ੁਬਾਨ। ਗੁੜ ਪੈ ਕੇ ਪੰਜੀਰੀ ਵੀ ਝਟਕਾ ਮਾਰਦੀ, ਹੁਣ ਮੈਨੂੰ ਖਾਣ ਵਾਲੇ ਵੀ ਮੁੜ-ਮੁੜ ਮੈਨੂੰ ਯਾਦ ਕਰਨਗੇ। ਇਹ ਗੁੜ ਨਹੀਂ, ਇਹ ਤਾਂ ਸਾਡੀ ਸਵੀਟਨੈੱਸ ਦਾ ਰਖਵਾਲਾ ਏ। ਗੁੜ ਆ ਗਿਆ, ਹੁਣ ਡਾਕਟਰ ਵੀ ਕਹੇ ਸ਼ੂਗਰ ਹੋ ਜਾਵੇ ਤਾਂ ਇਹੋ ਜਿਹਾ ਹੋਵੇ। ਪੰਜੀਰੀ ਦੀ ਮਿਠਾਸ ਨੇ ਵੀ ਕਹਿ ਦਿੱਤਾ, ਬੱਸ ਹੋਰ ਨਹੀਂ, ਹੁਣ ਤਾਂ ਮੇਰੇ ਫੈਨ ਵੀ ਬਣ ਜਾਣਗੇ। ਹੁਣ ਆ ਗਿਆ ਉਹ ਲਹਿੰਦਾ ਪਲ ਜਦ ਸਾਰੇ ਸਵਾਦ ਮਿਲ ਕੇ ਇੱਕ ਹੋ ਰਹੇ ਨੇ। ਮੂੰਗੀ ਦੀ ਦਾਲ, ਘਿਓ, ਗੁੜ, ਨਾਰੀਅਲ ਅਤੇ ਸਾਰੇ ਡਰਾਈ ਫਰੂਟ ਪੈ ਰਹੇ ਨੇ। ਕੜਾਹਾ ਵੀ ਕਹਿ ਰਿਹਾ, ਇੰਨਾ ਸੁਆਦ ਤਾਂ ਮੈਂ ਕਦੀ ਵੀ ਨਹੀਂ ਚੱਖਿਆ। ਘਿਓ ਹੌਲੀ-ਹੌਲੀ ਦਾਲ ਨੂੰ ਗੱਲਾਂ ਕਰ ਰਿਹਾ ਤੇ ਨਾਰੀਅਲ, ਕਾਜੂ ਹੱਸ ਕੇ ਠੁਮਕੇ ਪਾ ਰਹੇ। ਗੁੜ ਦੇ ਆਉਣ ਨਾਲ ਦਿਲਾਂ ਦੀ ਮਿਠਾਸ ਵਧ ਗਈ ਤੇ ਬਦਾਮ ਨੇ ਕਿਹਾ, ਹੁਣ ਤਾਂ ਇੰਸਟਾਗ੍ਰਾਮ ਵਾਲਾ ਕੈਪਸ਼ਨ ਬਣਦਾ ਏ, #ਪਰਫੈਕਟਮਿਕਸਚਰ, #ਪੰਜੀਰੀਲਵ। ਇਹ ਤਾਂ ਰਿਐਲਿਟੀ ਸ਼ੋਅ ਚੱਲ ਰਿਹਾ ਏ, ਸਵਾਦ ਕੇ ਸਿਤਾਰੇ।